ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਹਰਦੇਵ ਸਿੰਘ ਫੁੱਲੋਂ ਮਿੱਠੀ, ਬਲਾਕ ਪ੍ਰਧਾਨ ਬਠਿੰਡਾ ਦਿਹਾਤੀ, ਆਮ ਆਦਮੀ ਪਾਰਟੀ ਪੰਜਾਬ। ਸੋ ਦੋਸਤੋ, ਮੈਂ ਦੱਸਣਾ ਚਾਹਣਾ, ਅੱਜ ਮੇਰੇ ਪਿੰਡ ਦੇ ਕੁਝ ਨੌਜਵਾਨ ਸਾਥੀਆਂ ਵੱਲੋਂ ਸਵੇਰੇ ਫੇਸਬੁੱਕ ਤੇ ਲਾਈਵ ਹੋ ਕੇ ਇੱਕ ਪੋਸਟ ਪਾਈ ਗਈ ਆ ਗਰਾਊਂਡ ਨੂੰ ਲੈ ਕੇ। ਉਹਦੇ ਵਾਸਤੇ ਮੈਂ ਸਪਸ਼ਟੀਕਰਨ ਦੇਣਾ ਚਾਹੁੰਦਾ ਗਾ, ਕਿਉਂਕਿ ਉਹਨਾਂ ਨੇ ਫੇਸਬੁੱਕ ਤੇ ਜਦੋਂ ਲਾਈਵ ਹੋਏ ਆ, ਨਾ ਤਾਂ ਮੈਨੂੰ ਕੋਈ ਪਹਿਲਾਂ ਪੁੱਛਿਆ, ਮੇਰੇ ਨਾਲ ਕੋਈ ਸੰਪਰਕ ਨਹੀਂ ਕਰਿਆ, ਉਹ ਸਿੱਧਾ ਲਾਈਵ ਹੋਏ ਤੇ ਤਾਂ ਕਰਕੇ ਮੈਂ ਵੀ ਫਿਰ ਫੇਸਬੁੱਕ ਤੇ ਸਪਸ਼ਟੀਕਰਨ ਦੇਣਾ ਜਾਇਜ਼ ਸਮਝਿਆ। ਸਪਸ਼ਟੀਕਰਨ ਇਹ ਹੈ ਵੀ ਜਿਹੜਾ ਉਹਨਾਂ ਨੇ ਵੀਡੀਓ ਦੇ ਵਿੱਚ ਮੇਰੇ ਤੇ ਇਲਜ਼ਾਮਬਾਜ਼ੀਆਂ ਲਾਈਆਂ ਵੀ ਹਰਦੇਵ ਗਰਾਊਂਡ ਨਹੀਂ ਬਣਨ ਦੇ ਰਿਹਾ, ਮਾਨ ਸਾਹਿਬ ਕੰਨੀਓਂ ਜੋ ਪਿੰਡ ਨੂੰ ਗਰਾਊਂਡ ਪਾਸ ਹੋਇਆ, ਇਹ ਸਭ ਕੁਝ ਝੂਠ ਆ ਬਾਈ ਜੀ। ਮੈਨੂੰ ਤਾਂ ਬੇਹੱਦ ਖੁਸ਼ੀ ਆ ਜੋ ਮਾਨ ਸਰਕਾਰ ਪਿੰਡਾਂ ਦੇ ਵਿੱਚ ਗਰਾਊਂਡ ਬਣਾ ਬਣਾ ਕੇ ਦੇ ਰਹੀ ਆ। ਸਾਡੇ ਤਕਰੀਬਨ ਸੰਗਤ ਬਲਾਕ ਦੇ ਤੀਹ ਚਾਲੀ ਪਿੰਡਾਂ ਦੇ ਵਿੱਚ ਗਰਾਊਂਡ ਪਾਸ ਹੋਏ ਆ ਤੇ ਸਾਡੇ ਪਿੰਡ ਨੂੰ ਸੱਤ ਲੱਖ ਗਿਆਰਾਂ ਹਜ਼ਾਰ ਰੁਪਈਆ ਪਾਸ ਹੋਇਆ ਗਰਾਊਂਡ ਬਣਾਉਣ ਵਾਸਤੇ। ਬਹੁਤ ਜਲਦੀ ਇਹ ਕੰਮ ਨੇਪਰੇ ਚਾੜ੍ਹਿਆ ਜਾਊਗਾ। ਸੋ ਇਹ ਜਿਹੜੇ ਇਹਨਾਂ ਨਾਲ ਇਲਜ਼ਾਮਬਾਜ਼ੀਆਂ ਲਾਈਆਂ, ਇਹ ਕਿਤੇ ਨਾ ਕਿਤੇ ਰਾਜਨੀਤੀ ਤੋਂ ਪ੍ਰਭ ਪ੍ਰੇਰਿਤ ਆ। ਨੌਜਵਾਨਾਂ ਨੂੰ ਭੜਕਾ ਕੇ ਮੇਰੇ ਖਿਲਾਫ ਬੁਲਾਇਆ ਗਿਆ। ਕੁਝ ਬੰਦੇ ਪੋਲੀਟੀਕਲ ਰਾਜਨੀਤਿਕ ਬੰਦੇ, ਜਿਨ੍ਹਾਂ ਨਾਲ ਮੇਰੇ ਮਤਭੇਦ ਆ, ਅਦਰ ਪਾਰਟੀਆਂ ਦੇ ਆ, ਕਾਂਗਰਸੀ ਹੈਗੇ ਆ, ਉਹਨਾਂ ਨੇ ਇਹਨਾਂ ਨੌਜਵਾਨਾਂ ਨੂੰ ਭੜਕਾਇਆ। ਸੋ ਮੇਰਾ ਇਸ ਕੰਮ ਦੇ ਵਿੱਚ ਕੋਈ ਰੋਲ ਨਹੀਂ ਵੀ ਮੈਂ ਨੌਜਵਾਨਾਂ ਦੇ ਵਾਸਤੇ ਜਿਹੜੇ ਗਰਾਊਂਡ ਬਣ ਰਹੇ ਉਹਨਾਂ ਨੂੰ ਰੋਕਾਂ, ਪਰ ਜਿਹੜੀ ਕੋਈ ਪਿਛਲੇ ਟਾਈਮ ਦੇ ਵਿੱਚ ਪਿੰਡ ਦੀ ਪੰਚਾਇਤ ਵੱਲੋਂ ਡੇਰਾ ਸਾਧੂ ਪੰਥੀਆਂ ਦੀ ਜ਼ਮੀਨ ਤੇ ਮਿੱਟੀ ਪਾਈ ਗਈ ਸੀਗੀ, ਤਾਂ ਉਸ ਦੇ ਵਿੱਚ ਅਸੀਂ ਜ਼ਰੂਰ ਕਿਹਾ ਸੀਗਾ, ਕਿਉਂਕਿ ਉਹ ਜਿਹੜੀ ਮਿੱਟੀ ਆ ਉਹਦੇ ਨਾਲ ਪਿੰਡ ਦਾ ਜਿਹੜਾ ਪਾਣੀ ਆ, ਮੀਂਹ ਦਾ ਪਾਣੀ ਆਉਂਦਾ ਗਾ, ਉਹਨੂੰ ਕਿਤੇ ਨਾ ਕਿਤੇ ਉਹ ਪ੍ਰਭਾਵਿਤ ਕਰਦੀ ਆ। ਅਸੀਂ ਉਦੋਂ ਵੀ ਮਤਲਬ ਇਸ ਗੱਲ ਦੇ ਹੱਕ 'ਚ ਨਹੀਂ ਸੀਗੇ ਵੀ ਮਿੱਟੀ ਨਾ ਪਾਈ ਜਾਵੇ, ਵੀ ਮਿੱਟੀ ਪਾਈ ਜਾਵੇ, ਕੋਈ ਦਿੱਕਤ ਵਾਲੀ ਗੱਲ ਨਹੀਂ, ਪਰ ਜਿਹੜਾ ਪਿੰਡ ਦਾ ਪਾਣੀ ਆ ਉਹਦਾ ਨਿਕਾਸ ਹੋਣਾ ਜ਼ਰੂਰੀ ਆ। ਉਹਦੇ ਜਿਹੜੇ ਮਤਲਬ ਕਿ ਬੁਰੇ ਅਸਰ ਆ ਉਹ ਹੁਣ ਦਿਸਣੇ ਸ਼ੁਰੂ ਹੋ ਗਏ ਜਦੋਂ ਮਿੱਟੀ ਪੈਣ ਤੋਂ ਬਾਅਦ, ਹੁਣ ਜਦੋਂ ਬਰਸਾਤਾਂ ਪੈਣ ਲੱਗੀਆਂ ਤੇ ਉਹਦੇ ਕਰਕੇ ਕਈ ਘਰਾਂ ਦੇ ਵਿੱਚ ਸਾਡੇ ਪਿੰਡ ਪਾਣੀ ਵੜ ਗਿਆ ਤੇ ਖੇਤਾਂ ਦੇ ਵਿੱਚ ਪਾਣੀ ਵੜਿਆ। ਇਹਦੇ ਇੱਕ ਮੈਂ ਵੀਡੀਓ ਵੀ ਬਣਾਈ ਆ ਜਿਹਦੇ ਨਾਲ ਜਿਹੜਾ ਨੁਕਸਾਨ ਹੋਇਆ ਗਾ, ਖੇਤਾਂ 'ਚ ਪਾਣੀ ਵੜਿਆ, ਖੇਤਾਂ 'ਚ ਪਾਣੀ ਵੜ ਕੇ ਫਸਲ ਦਾ ਨੁਕਸਾਨ ਹੁੰਦਾ। ਉਹਦੇ ਬਾਅਦ ਖੇਤਾਂ 'ਚ ਸਾਡੇ ਘਰ ਹੈਗੇ ਆ ਤਿੰਨ ਚਾਰ, ਉਹਦੇ ਜਦੋਂ ਮਤਲਬ ਉਹ ਗਾਂਹ ਪਾਣੀ ਅੱਗੇ ਦੀ ਅੱਗੇ ਜਾਂਦਾ ਤਾਂ ਸਾਡੀਆਂ ਨਿਉਆਂ 'ਚ ਪਾਣੀ ਵੜਦਾ ਗਾ। ਇਸ ਕਰਕੇ ਅਸੀਂ ਕਹਿੰਦੇ ਸੀਗੇ ਵੀ ਪਾਣੀ ਦਾ ਜਿਹੜਾ ਰਸਤਾ ਉਹ ਬੰਦ ਨਾ ਕੀਤਾ ਜਾਵੇ। ਉਹ ਵੀਡੀਓ ਵੀ ਮੈਂ ਨਾਲ ਮੈਂਸ਼ਨ ਕਰੂੰਗਾ ਤੇ ਇੱਕ ਵੀਡੀਓ ਮਤਲਬ ਨਾਲ ਪਾਈ ਹੋਈ ਆ ਬਰਸਾਤ ਪੈਂਦੀ ਦੀ ਵੀ ਇੱਥੇ ਬਹੁਤ ਜ਼ਿਆਦਾ ਪਾਣੀ ਆਉਂਦਾ, ਅੱਧੇ ਤੋਂ ਵੱਧ ਪਿੰਡ ਦਾ ਪਾਣੀ ਆਉਂਦਾ ਗਾ। ਸੋ ਬਾਈ ਜੀ, ਇਹ ਰਾਜਨੀਤੀ ਹੋ ਰਹੀ ਆ, ਜਿਹੜਾ ਵੀ ਕੁਝ ਹੋ ਰਿਹਾ ਗਾ, ਕੁਝ ਪੋਲੀਟੀਕਲ ਬੰਦੇ ਬੈਕਫੁੱਟ ਤੇ ਹੋ ਕੇ ਮੇਰਾ ਵਿਰੋਧ ਕਰਦੇ ਆ। ਉਹ ਵਿਰੋਧੀ ਬੰਦਿਆਂ ਨੂੰ ਅੱਜ ਮੌਕਾ ਥਿਆ ਹੋਇਆ ਹੈਗਾ। ਮੇਰੇ ਮਨ 'ਚ ਇਹੋ ਜਿਹੀ ਕੋਈ ਗੱਲ ਨਹੀਂ ਵੀ ਮੈਂ ਪਿੰਡ ਦਾ ਕੋਈ ਗਰਾਊਂਡ ਰੋਕਾਂ। ਬਾਕੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੈਥੋਂ ਕੋਈ ਵੀ ਬੰਦਾ ਰਿਟਰਨ 'ਚ ਵੀ ਦੇਖ ਸਕਦਾ, ਜਦੋਂ ਮਿੱਟੀ ਪਾਈ ਜਾ ਰਹੀ ਸੀ ਉਦੋਂ ਪੰਚਾਇਤ ਨੇ ਤੇ ਜਿਹੜੇ ਨੌਜਵਾਨ ਸਾਥੀ ਅੱਜ ਲਾਈਵ ਦੇ ਵਿੱਚ ਬੋਲ ਰਹੇ ਸੀਗੇ, ਉਹਨਾਂ ਨੇ ਸਾਰਿਆਂ ਨੇ ਦਸਤਖਤ ਕਰੇ ਸੀਗੇ ਤੇ ਸਾਰੀ ਪੰਚਾਇਤ ਦੇ ਦਸਤਖਤ ਆ ਇਹਦੇ ਉੱਪਰ, ਮਤਲਬ ਮੋਹਰ ਵੀ ਲੱਗੇ ਹੋਏ ਸਰਪੰਚ ਸਾਹਿਬ ਦੇ, ਬੀਡੀਓ ਸਾਹਿਬ ਇਸ ਚੀਜ਼ ਦੇ ਵਿੱਚ ਇਨਵੋਲਵ ਆ, ਉਹਨਾਂ ਦੀ ਵੀ ਜ਼ਿੰਮੇਵਾਰੀ ਸੀ ਵੀ ਅਸੀਂ ਇਹ ਸੜਕ ਤੋਂ ਡੇਢ ਫੁੱਟ ਜਿਹੜਾ ਡੇਰਾ ਸਾਧੂ ਪੰਥੀਆਂ ਦੀ ਜਗ੍ਹਾ ਸੀਗੀ, ਜਿਹੜੀ ਛੱਪੜ ਜਿੱਥੇ ਪਾਣੀ ਖੜਦਾ ਹੁੰਦਾ ਸੀ ਮੀਂਹ ਦਾ ਆ ਕੇ, ਵੀ ਅਸੀਂ ਉਹਨੂੰ ਨੀਵਾਂ ਰੱਖਾਂਗੇ, ਪਰ ਅੱਜ ਉਹ ਡੇਢ ਫੁੱਟ ਨੀਵਾਂ ਰੱਖਣ ਦੀ ਬਜਾਏ ਉਹਨੂੰ ਡੇਢ ਫੁੱਟ ਉੱਚਾ ਚੱਕਤਾ। ਇਸ ਕਰਕੇ ਪਾਣੀ ਪਿੱਛੇ ਟੁੱਟਦਾ ਗਾ। ਪਿੱਛੇ ਟੁੱਟਣੇ ਕਰਕੇ ਜਦੋਂ ਪਾਣੀ ਅੱਗੇ ਨਹੀਂ ਲੰਘਦਾ, ਓਵਰਫਲੋ ਹੋ ਜਾਂਦਾ, ਤਾਂ ਪਾਣੀ ਘਰਾਂ 'ਚ ਵੜਦਾ। ਘਰਾਂ 'ਚ ਵੜਨ ਤੋਂ ਬਾਅਦ ਉਹ ਖੇਤਾਂ 'ਚ ਵੜਦਾ, ਤਾਂ ਫਸਲਾਂ ਦਾ ਨੁਕਸਾਨ ਵੀ ਹੁੰਦਾ ਤੇ ਘਰਾਂ ਦਾ ਨੁਕਸਾਨ ਵੀ ਹੁੰਦਾ ਗਾ। ਸੋ ਮੈਂ ਨਾ ਤਾਂ ਬਾਈ ਜੀ ਅੱਜ ਗਰਾਊਂਡ ਦੇ ਖਿਲਾਫ ਆ, ਨਾ ਮੈਂ ਕੱਲ੍ਹ ਗਰਾਊਂਡ ਦੇ ਖਿਲਾਫ ਆ, ਤੇ ਮੈਨੂੰ ਖੁਸ਼ੀ ਆ, ਗਰਾਊਂਡ ਬਣਨਾ ਚਾਹੀਦਾ ਪਿੰਡ ਦੇ ਵਿੱਚ, ਕਿਉਂਕਿ ਸਾਡੀ ਤਾਂ ਸਰਕਾਰ ਦਾ ਮੇਨ ਫੋਕਸ ਹੀ ਸਿਹਤ, ਸਿੱਖਿਆ ਤੇ ਨੌਜਵਾਨੀ ਨੂੰ ਤੇ ਸਪੋਰਟਸ ਨੂੰ ਲੈ ਕੇ ਆ। ਤੇ ਮੈਂ ਇਹੋ ਜਿਹੀ ਕਦੇ ਵੀ ਨਹੀਂ ਕਹੂੰ- ਕਹੂੰਗਾ ਵੀ ਗਰਾਊਂਡ ਨਾ ਬਣੇ। ਤੇ ਮੈਂ ਵਿਰੋਧੀ ਬੰਦਿਆਂ ਨੂੰ ਜ਼ਰੂਰ ਕਹਿਣਾ ਵੀ ਤੁਸੀਂ ਗਲਤ ਗਾਈਡ ਨਾ ਕਰੋ। ਜੇ ਕੋਈ ਕਿਸੇ ਬੰਦੇ ਨੇ ਕੋਈ ਜਿਹੜੀਆਂ ਇਹ ਸਾਜ਼ਿਸ਼ਾਂ ਚੱਲਦੇ ਆ, ਤਾਂ ਮੇਰੇ ਨਾਲ ਸਿੱਧੇ ਹੋ ਕੇ ਸਾਜ਼ਿਸ਼ਾਂ ਚੱਲਣ, ਮੇਰੇ ਨਾਲ ਗੱਲ ਕਰਨ। ਇਹ ਨੌਜਵਾਨਾਂ ਨੂੰ ਕਿਉਂ ਭੜਕਾ ਰਹੇ ਆ? ਇਹ ਉਹਨਾਂ ਦੀ ਬਹੁਤ ਮਾੜੀ ਗੱਲ ਆ। ਸੋ ਜੇ ਕਿਸੇ ਭਰਾ ਨੇ ਇਸ ਚੀਜ਼ ਦਾ ਪ੍ਰੂਫ ਲੈਣਾ ਹੋਵੇ, ਮੈਥੋਂ ਲੈ ਸਕਦਾ ਵੀ ਸਾਨੂੰ ਰਿਟਨ ਦੇ ਵਿੱਚ ਲਿਖ ਕੇ ਦਿੱਤਾ ਹੋਇਆ। ਬਾਕੀ ਜਿਹੜਾ ਇਹ ਕਹਿ ਰਹੇ ਆ ਵੀ ਵੀਡੀਓ 'ਚ ਬੋਲ ਰਹੇ ਵੀ ਡੀਸੀ ਸਾਹਿਬ ਨੂੰ ਸ਼ਿਕਾਇਤ ਕੀਤੀ ਆ, ਬਾਈ ਜੀ ਆਪਾਂ ਕੋਈ ਸ਼ਿਕਾਇਤ ਨਹੀਂ ਕੀਤੀ। ਇਹ ਪੁਰਾਣੀ ਲਿਖਤ ਆ, ਉਹਦੇ ਮੁਤਾਬਕ ਪ੍ਰਸ਼ਾਸਨ ਜ਼ਰੂਰ ਕਹਿ ਰਿਹਾ, ਜਦੋਂ ਹੁਣ ਸਾਡੀ ਸੜਕ ਟੁੱਟੀ ਜਾ ਰਹੀ ਆ, ਖੇਤਾਂ 'ਚ ਪਾਣੀ ਵੜਦਾ, ਵੀ ਤੁਸੀਂ ਪਾਣੀ ਨਿਕਲਦਾ ਕਰੋ। ਸੋ ਜੇ ਕਿਸੇ ਦੀ ਸ਼ਾਨ ਦੇ ਖਿਲਾਫ ਮੈਥੋਂ ਕੁਝ ਬੋਲਿਆ ਗਿਆ ਹੋਵੇ ਤਾਂ ਮੈਂ ਉਸ ਦੀ ਮਾਫੀ ਚਾਹੁੰਦਾ, ਪਰ ਮੈਂ ਇਹਦੇ ਨਾਲ ਦੋ ਵੀਡੀਓ ਹੋਰ ਵੀ ਐਡ ਕਰੂੰਗਾ, ਤੁਸੀਂ ਉਹ ਵੀ ਮਤਲਬ ਦੇਖ ਸਕਦੇ ਹੋ। ਤੇ ਬਾਕੀ ਜੇ ਕੋਈ ਕਿਸੇ ਨੇ ਮੈਥੋਂ ਸਪਸ਼ਟੀਕਰਨ ਲੈਣਾ ਵੀ ਮੈਂ ਕਿਸੇ ਕੰਮ ਦਾ ਡਿੱਕਾ ਲਾਉਣਾ ਪਿੰਡ ਦੇ ਵਿੱਚ, ਮੈਨੂੰ ਇੱਕ ਗੱਲ ਹੋਰ ਵੀ ਸੁਣਨ ਚ ਆਈ ਸੀਗੀ ਕਿ ਕੁਛ ਮੇਰੇ ਤੇ ਤਵਾ ਲਾਇਆ ਗਿਆ ਵੀ ਹਰਦੇਵ ਪਿੰਡ ਦੇ ਕੰਮ ਨਹੀਂ ਹੋਣ ਦਿੰਦਾ। ਬਾਈ ਜੀ, ਜਿੱਥੇ ਮਰਜ਼ੀ ਬੁਲਾ ਕੇ ਮੈਨੂੰ ਪੁੱਛ ਸਕਦੇ ਹੋ ਵੀ ਮੈਂ ਜੇ ਕਿਸੇ ਕਦੇ ਵੀ ਕੋਈ ਪਿੰਡ ਦਾ ਕੰਮ ਰੋਕਿਆ ਹੋਵੇ। ਨਾ ਮੈਂ ਪਿੰਡ ਦਾ ਕੰਮ ਅੱਜ ਰੋਕਿਆ, ਨਾ ਮੈਂ ਕੱਲ੍ਹ ਰੋਕਿਆ, ਨਾ ਮੈਂ ਰੋਕਾਂ, ਨਾ ਮੈਨੂੰ ਰੋਕਣ ਦੀ ਲੋੜ ਆ, ਕਿਉਂਕਿ ਸਾਡਾ ਤਾਂ ਪਿੰਡ ਵਿਕਾਸ ਪੱਖੋਂ ਪਹਿਲਾਂ ਹੀ ਬਹੁਤ ਪਿੱਛੇ ਆ। ਸੋ ਬਾਈ ਜੀ, ਇਹਨਾਂ ਚਾਲਾਂ ਤੋਂ ਬਚਣ ਦੀ ਲੋੜ ਆ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਇਹਨਾਂ ਮਤਲਬ ਜਿਹੜੇ ਨੌਜਵਾਨ ਆ, ਚਲੋ ਸਾਡੇ ਹੀ ਭਰਾ ਇਹ ਭੜਕ ਕੇ ਲਾਈਵ ਹੋ ਕੇ ਬੋਲ ਕੇ, ਕੋਈ ਗੱਲ ਨਹੀਂ, ਕੋਈ ਚੱਕਰ ਵਾਲੀ ਗੱਲ ਨਹੀਂ, ਗਰਾਊਂਡ ਵੀ ਬਣੂ, ਉੱਥੇ ਸਾਰਾ ਕੁਝ ਹੋਊਗਾ। ਪਰ ਮੈਂ ਤਾਂ ਬੇਨਤੀ ਕਰਦਾ ਪ੍ਰਸ਼ਾਸਨ ਅੱਗੇ ਵੀ ਜਿਹੜਾ ਉਹ ਮੀਂਹ ਦਾ ਪਾਣੀ ਆ, ਉਹਦੇ ਨਿਕਲਣ ਦਾ ਪ੍ਰਬੰਧ ਕੀਤਾ ਜਾਵੇ ਜੀ, ਤਾਂ ਕਿ ਕਿਸੇ ਦੇ ਘਰ ਦਾ ਜਾਂ ਕਿਸੇ ਦੇ ਖੇਤ ਦਾ ਜਾਂ ਕਿਸੇ ਦੀ ਫਸਲ ਦਾ ਕੋਈ ਨੁਕਸਾਨ ਨਾ ਹੋ ਸਕੇ। ਧੰਨਵਾਦ, ਮਿਹਰਬਾਨੀ।